ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਆ। ਅੱਜ ਲੈ ਕੇ ਆਏ ਤੁਹਾਡੇ ਵਾਸਤੇ ਸਪੈਸ਼ਲ ਬ੍ਰੈਡ ਤੇ ਸੂਜੀ ਦੀ ਰੈਸਪੀ। ਕਈ ਵਾਰ ਐ ਹੁੰਦਾ ਵੀ ਆਪਾਂ ਨੂੰ ਥੋੜੀ ਬਹੁਤੀ ਭੁੱਖ ਲੱਗੀ ਹੋਵੇ ਤਾਂ ਕੁਝ ਖਾਣ ਨੂੰ ਜੀ ਕਰਦਾ ਹੋਵੇ, ਤਾਂ ਆਪਾਂ ਸੂਜੀ ਤੇ ਬ੍ਰੈਡ ਦੀ ਰੈਸਪੀ 10 ਮਿੰਟਾਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਖਾ ਸਕਦੇ ਹਾਂ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸੂਜੀ ਬ੍ਰੈਡ ਦੀ ਰੈਸਪੀ ਬਣਾਉਣ ਵਾਸਤੇ ਤੇ ਆਪਾਂ 4-5 ਬ੍ਰੈਡ ਲਏ ਆ, ਅੱਧੀ ਕੌਲੀ ਲਈ ਆਪਾਂ ਸੂਜੀ ਦੀ, ਤੇ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ। ਤੇ ਹੁਣ ਆਪਾਂ ਜਿਹੜੇ ਬ੍ਰੈਡ ਹੈਗੇ ਛੋਟੇ ਛੋਟੇ ਪੀਸ ਕਰਕੇ ਬ੍ਰੈਡ ਦੇ ਵਿੱਚ ਇਹਦੇ ਵਿੱਚ ਪਾ ਦਾਂਗੇ ਜੱਗ ਦੇ ਵਿੱਚ। ਤੇ ਜੱਗ ਹੈਗਾ ਥੋੜਾ ਜਿਹਾ ਛੋਟਾ ਹੈਗਾ, ਤੇ ਇਹਨਾਂ ਨੂੰ ਆਪਾਂ ਦੋ ਤਿੰਨ ਵਾਰੀ ਚੀਜ਼ਾਂ ਨੂੰ ਪੀਸ ਲਾਂਗੇ। ਹਾਂਜੀ, ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਦਾਂਗੇ ਤੇ ਇਹਨੂੰ ਆਪਾਂ ਪੀਸ ਲਾਂਗੇ। ਹਾਂਜੀ, ਬ੍ਰੈਡਾਂ ਨੂੰ ਆਪਾਂ ਪੀਸ ਲਿਆ ਗਾ ਤੇ ਹੁਣ ਇੱਕ ਭਾਂਡੇ ਦੇ ਵਿੱਚ ਆਪਾਂ ਸਾਰਾ ਪੇਸਟ ਕੱਢ ਲਾਂਗੇ। ਇਸ ਜੱਗ ਦੇ ਵਿੱਚ ਹੀ ਹੁਣ ਆਪਾਂ ਸੂਜੀ ਪਾ ਦਾਂਗੇ। ਹਾਂਜੀ, ਹੁਣ ਆਪਾਂ ਥੋੜੀ ਜਿਹੀ ਪਾ ਦਾਂਗੇ ਦਹੀਂ, ਤੇ 2 ਕੁ ਚਮਚ ਆਪਾਂ ਦਹੀਂ ਦੇ ਰੱਖ ਲਏ ਆ, ਤੇ 2 ਪਾ ਦਾਂਗੇ ਆਪਾਂ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਅਦਰਕ। ਤੇ ਹੁਣ ਆਪਾਂ ਇਹਨੂੰ ਵੀ ਪੀਸ ਲਾਂਗੇ। ਸੂਜੀ ਦਹੀਂ ਨੂੰ ਵੀ ਆਪਾਂ ਪੀਸ ਲਿਆ ਤੇ ਹੁਣ ਆਪਾਂ ਇਸੇ ਪੇਸਟ ਦੇ ਵਿੱਚ ਹੁਣ ਇਹਨੂੰ ਵੀ ਕੱਢ ਲਾਂਗੇ। ਹਾਂਜੀ, ਦੋਨਾਂ ਚੀਜ਼ਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਤੇ ਬੈਟਰ ਆਪਾਂ ਨੂੰ ਐਸੇ ਤਰ੍ਹਾਂ ਦਾ ਚਾਹੀਦਾ ਸੀ ਪਤਲਾ, ਜ਼ਿਆਦਾ ਪਤਲਾ ਨਹੀਂ ਚਾਹੀਦਾ ਗਾ, ਨਾ ਹੀ ਹੁਣ ਇਹ ਜ਼ਿਆਦਾ ਪਤਲਾ ਗਾ ਤੇ ਨਾ ਹੀ ਜ਼ਿਆਦਾ ਇਹ ਸੰਘਣਾ ਗਾ। ਹੁਣ ਚੰਗੀ ਤਰ੍ਹਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਕਰਤਾ ਮਿਕਸ। ਹਾਂਜੀ, ਕੁਛ ਆਪਾਂ ਸਬਜ਼ੀਆਂ ਪਾਵਾਂਗੇ। ਇੱਕ ਸ਼ਿਮਲਾ ਮਿਰਚ ਬਰੀਕ ਕੱਟੀ ਹੋਈ, ਇੱਕ ਪਿਆਜ਼ ਬਰੀਕ ਕੱਟਿਆ ਹੋਇਆ। ਸਬਜ਼ੀਆਂ ਤੁਸੀਂ ਕੋਈ ਵੀ ਆਪਦੀ ਮਨਪਸੰਦ ਪਾ ਸਕਦੇ ਆ। ਇੱਕ ਟਮਾਟਰ ਬਰੀਕ ਕੱਟਿਆ ਹੋਇਆ ਤੇ ਬੀ ਇਹਦੇ ਕੱਢੇ ਹੋਏ ਆ, ਇਹ ਵੀ ਆਪਾਂ ਪਾ ਦਾਂਗੇ। ਬਹੁਤ ਹੀ ਘੱਟ ਮਸਾਲੇ ਆਪਾਂ ਐਡ ਕਰਾਂਗੇ, ਕੋਈ ਜ਼ਿਆਦਾ ਮਸਾਲਿਆਂ ਦੇ ਵਿੱਚ ਵੀ ਨਹੀਂ ਪਾਉਂਦੇ। ਅੱਧਾ ਚਮਚ ਪਾ ਦਾਂਗੇ ਕੁੱਟੀ ਹੋਈ ਲਾਲ ਮਿਰਚ, ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ। ਹੁਣ ਇਹਨਾਂ ਚੀਜ਼ਾਂ ਨੂੰ ਆਪਾਂ ਕਰ ਦਿੰਨੇ ਆ ਮਿਕਸ। ਹਾਂਜੀ, ਬੈਟਰ ਆਪਣਾ ਬਣ ਕੇ ਤਿਆਰ ਆ ਤੇ ਹੁਣ ਆਪਾਂ 5 ਮਿੰਟ ਵਾਸਤੇ ਰੱਖ ਦਿੰਨੇ ਆ ਤੇ ਹੁਣ ਆਪਾਂ ਚਟਨੀ ਤਿਆਰ ਕਰਾਂਗੇ। ਚਟਨੀ ਬਣਾਉਣ ਵਾਸਤੇ ਤੇ ਥੋੜ੍ਹੀਆਂ ਜਿਹੀਆਂ ਆਪਾਂ ਮਸਾਲੇ ਵਾਲੀਆਂ ਗਿਰੀਆਂ ਲਈਆਂ, ਇਹ ਵੀ ਆਪਾਂ ਐਡ ਕਰ ਦਾਂਗੇ। ਮਸਾਲੇ ਵਾਲੀਆਂ ਗਿਰੀਆਂ ਨਾਲ ਚਟਨੀ ਬਹੁਤ ਜ਼ਿਆਦਾ ਸਵਾਦ ਬਣਦੀ ਆ। ਤੇ ਭੁੱਜੇ ਹੋਏ ਆਪਣੇ ਕੋਲੇ ਛੋਟੀ ਇੱਕ ਕੌਲੀ ਚਣੇ ਆ।
ਪਾ ਦਾਂਗੇ ਆਪਾਂ ਹਰੀਆਂ ਮਿਰਚਾਂ, ਇਹ ਪਾ ਦਾਂਗੇ ਆਪਾਂ ਅਦਰਕ, ਨਮਕ ਪਾਵਾਂਗੇ ਸਵਾਦ ਅਨੁਸਾਰ ਤੇ ਥੋੜਾ ਜਿਹਾ ਆਪਾਂ ਪਾਣੀ ਪਾ ਦਾਂਗੇ। ਤੇ ਹੁਣ ਆਪਾਂ ਇਹਦੀ ਚਟਨੀ ਬਣਾ ਕੇ ਤਿਆਰ ਕਰ ਲਾਂਗੇ। ਹਾਂਜੀ, ਚਟਨੀ ਆਪਾਂ ਬਣਾ ਕੇ ਤਿਆਰ ਕਰ ਲਈ ਤੇ ਥੋੜੇ ਜਿਹੇ ਆਪਾਂ ਚਨੇ ਪੀਸ ਲਏ ਸੀ। ਉਸ ਤੋਂ ਬਾਅਦ ਜਿਹੜੀ ਆਪਾਂ 2 ਕੁ ਚਮਚ ਦਹੀਂ ਦੇ ਰੱਖੇ ਸੀ, ਉਹ ਵੀ ਆਪਾਂ ਦਹੀਂ ਇਹਦੇ ਵਿੱਚ ਪਾ ਕੇ ਤੇ ਪੀਸ ਲਈ ਸੀਗੀ। ਤੇ ਹੁਣ ਆਪਣੀ ਚਟਨੀ ਬਣ ਕੇ ਤਿਆਰ ਆ। ਤੇ ਹੁਣ ਚਟਨੀ ਨੂੰ ਰੱਖ ਦਾਂਗੇ ਸਾਈਡ ਤੇ। ਹੁਣ ਆਪਾਂ ਬਣਾਵਾਂਗੇ ਨਾਸ਼ਤਾ। ਹਾਂਜੀ, ਥੋੜਾ ਜਿਹਾ ਆਪਾਂ ਪਾ ਦਾਂਗੇ ਮਿੱਠਾ ਸੋਡਾ। ਮਿੱਠਾ ਸੋਡਾ ਨਹੀਂ ਪਾਉਣਾ ਤਾਂ ਆਪਾਂ ਇਨੋ ਵੀ ਪਾ ਸਕਦੇ ਹਾਂ। ਮਿੱਠੇ ਸੋਡੇ ਨਾਲ ਕੀ ਹੈ, ਜਿਹੜਾ ਆਪਾਂ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ ਤੇ ਸੌਫਟ ਜਿਹਾ ਨਾਸ਼ਤਾ ਬਣ ਜਾਂਦਾ ਹੈਗਾ। ਤੇ ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਨਹੀਂ, ਚੰਗੀ ਤਰ੍ਹਾਂ ਆਪਾਂ ਮਿਕਸ ਕਰਤਾ ਮਿੱਠਾ ਸੋਡਾ। ਨਾਸ਼ਤਾ ਬਣਾਉਣ ਵਾਸਤੇ ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖਤਾ ਤੇ ਇੱਕ ਚਮਚ ਪਾ ਦਾਂਗੇ ਹੁਣ ਤੇਲ ਦਾ। ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਆਪਾਂ ਫੈਲਾ ਦਾਂਗੇ। ਇੱਕ ਕੜਛੀ ਬੈਟਰ ਦੀ ਭਰ ਕੇ ਤੇ ਹੁਣ ਆਪਾਂ ਤਵੇ ਦੇ ਉੱਪਰ ਪਾ ਦਾਂਗੇ ਤੇ ਥੋੜਾ ਜਿਹਾ ਆਪਾਂ ਇਸ ਤਰ੍ਹਾਂ ਕੜਛੀ ਨਾਲ ਫੈਲਾ ਦਾਂਗੇ। ਆਪਾਂ 3 ਕੁ ਮਿੰਟ ਵਾਸਤੇ ਢੱਕ ਦਿੰਨੇ ਆ। ਹਾਂਜੀ, 3 ਕੁ ਮਿੰਟ ਹੋ ਗਏ ਤੇ ਆਪਾਂ ਚੱਕ ਦਿੰਨੇ ਹੁਣ ਢੱਕਣ। ਤੁਸੀਂ ਦੇਖ ਸਕਦੇ ਆ, ਹਲਕੀ ਹਲਕੀ ਜਿਹੜੀ ਇਹ ਜਾਲੀ ਉੱਪਰ ਆ ਗਈ ਤੇ ਸੇਕ ਵੀ ਗਿਆ। ਤੇ ਹੁਣ ਆਪਾਂ ਪਲਟ ਦਿੰਨੇ ਆ। ਇੱਧਰਲੇ ਪਾਸੇ ਵੀ ਵਧੀਆ ਪੱਕ ਗਿਆ। ਹਾਂਜੀ, ਨਾਸ਼ਤੇ ਨੂੰ ਫਰਾਈ ਕਰ ਲਿਆ ਤੇ ਹੁਣ ਆਪਾਂ ਪਾਸਾ ਪਲਟ ਦਿੰਨੇ ਆ। ਤੇ ਹੁਣ ਇੱਧਰਲੇ ਪਾਸੇ ਵੀ ਵਧੀਆ ਸਿੱਕ ਗਿਆ, ਦੋਨੇ ਪਾਸੇ ਵਧੀਆ ਸਿੱਕ ਗਿਆ ਤੇ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਬਾਕੀ ਦਾ ਨਾਸ਼ਤਾ ਵੀ ਇਸੇ ਤਰ੍ਹਾਂ ਹੀ ਆਪਾਂ ਫਰਾਈ ਕਰ ਲਾਂਗੇ। ਉਸੇ ਤਰ੍ਹਾਂ ਆਪਾਂ ਇੱਕ ਚਮਚ ਫਿਰ ਤੇਲ ਪਾ ਦਿੰਨੇ ਆ ਤੇ ਹੁਣ ਆਪਾਂ ਬੈਟਰ ਨੂੰ ਵੀ ਪਾ ਦਿੰਨੇ ਆ। ਤੇ ਹੁਣ ਆਪਾਂ ਢੱਕ ਦਾਂਗੇ ਉਸੇ ਤਰ੍ਹਾਂ ਹੀ। ਹਾਂਜੀ, ਸਾਰਾ ਆਪਾਂ ਨਾਸ਼ਤਾ ਫਰਾਈ ਕਰ ਲਿਆ ਗਾ। ਬਹੁਤ ਵਧੀਆ ਆਪਾਂ ਨਾਸ਼ਤਾ ਬਣਾ ਕੇ ਤਿਆਰ ਕੀਤਾ ਗਾ ਤੇ ਸਿਰਫ 10 ਮਿੰਟਾਂ ਵਿੱਚ ਇਹ ਨਾਸ਼ਤਾ ਬਣ ਕੇ ਤਿਆਰ ਹੋ ਗਿਆ। ਹਾਂਜੀ, ਨਾਸ਼ਤੇ ਦੇ ਨਾਲ ਰੱਖ ਦਾਂਗੇ ਆਪਾਂ ਬਣਾਈ ਹੋਈ ਚਟਨੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਇਹ ਸੌਫਟ ਨਾਸ਼ਤਾ ਬਣਿਆ ਗਾ। ਘਰ ਵਿੱਚ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਨਾਸ਼ਤਾ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਮੇਰੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਪਹੁੰਚ ਸਕੇ। ਤੇ ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।